ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਦੀ ਇੱਕ ਸਾਖੀ ਸਰਵਣ ਕਰਾਉਣ ਜਾ ਰਿਹਾ। ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸੁਖਮਨੀ ਸਾਹਿਬ ਦੀ ਰਚਨਾ ਕੀਤੀ ਤਾਂ ਇਹਦੇ ਇਸ ਨੂੰ ਮੀਆਂ ਮੀਰ ਨੇ ਪੜ੍ਹਿਆ। ਮੀਆਂ ਮੀਰ ਸਾਰੀ ਸੁਖਮਨੀ ਸਾਹਿਬ ਦਾ ਪਾਠ ਪੜ੍ਹ ਕੇ ਉਹਨੇ ਇੱਕ ਅਸ਼ਟਪਦੀ ਵਿੱਚ ਲਿਖਿਆ ਹੈ ਸ੍ਰੀ ਗੁਰੂ ਅਰਜਨ ਦੇਵ ਜੀ ਦਾ, ਜੈਸਾ ਮਾਨ ਤੈਸਾ ਅਪਮਾਨ, ਜੈਸਾ ਰੰਕ ਤੈਸਾ ਰਾਜਾਨ, ਜੈਸਾ ਅੰਮ੍ਰਿਤ ਤੈਸੀ ਉਸ ਬਿਖ ਖਾਟੀ। ਇਸ ਤਰ੍ਹਾਂ ਉਹ ਇੱਕ ਬ੍ਰਹਮ ਗਿਆਨੀ ਦੀ ਅਵਸਥਾ ਦੱਸੀ ਹੈ। ਤੇ ਉਹ ਕਹਿੰਦਾ ਜੀ ਮੇਰੀਆਂ ਅੱਖਾਂ ਇਹੋ ਜਿਹੇ ਮਹਾਂਪੁਰਖ ਦੇ ਦਰ- ਮਹਾਂਪੁਰਖ ਦੇ ਦਰਸ਼ਨ ਕਰਨਗੀਆਂ। ਤਾਂ ਤਰਲੋਕ ਤਿੰਨ ਲੋਕ ਦੇ ਜਾਣ ਜਾਣਕਾਰ ਸ੍ਰੀ ਗੁਰੂ ਅਰਜਨ ਦੇਵ ਜੀ ਪੰਚਮ ਪਾਤਸ਼ਾਹ ਨੇ ਕਿਹਾ, ਮੀਆਂ ਮੀਰ ਠਹਿਰ, ਤੈਨੂੰ ਇਹੋ ਜਿਹੇ ਮਹਾਂਪੁਰਖ ਦੇ ਦਰਸ਼ਨ ਕਰਾਵਾਂਗੇ। ਸਮਾਂ ਉਹ ਜਾਣਦੇ ਸੀ ਵੀ ਇਸ ਤਰ੍ਹਾਂ ਦਾ ਸਮਾਂ ਆਉਣਾ, ਫਿਊਚਰ ਬਾਰੇ ਉਹ ਜਾਣਦੇ ਸੀ ਵੀ ਇਸ ਤਰ੍ਹਾਂ ਦਾ ਸਮਾਂ ਆਉਣਾ ਹੈ, ਫਿਰ ਉਹਨੂੰ ਦਿਖਾਵਾਂਗੇ। ਤੇ ਹੋਇਆ ਇਸ ਤਰ੍ਹਾਂ, ਜਦੋਂ ਜਹਾਂਗੀਰ ਨੇ ਉਹ ਸਮੇਂ ਦੇ ਹਾਲਾਤਾਂ ਨੇ ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਮੰਗਣੀ ਕੀਤੀ ਪੰਡਤਾਂ ਤੇ ਉਸਨੇ ਕਰੀ ਸੀ, ਨਾਈ ਨੇ ਕਰੀ ਸੀ ਨਾ, ਤੇ ਉਹ, ਉਹ ਚੰਦੂ ਦੀ ਲੜਕੀ ਦਾ ਰਿਸ਼ਤਾ ਕਰ ਗਏ ਸੀ ਉਹ ਸਾਹਿਬਜ਼ਾਦਾ ਸ੍ਰੀ ਹਰਗੋਬਿੰਦ ਸਾਹਿਬ ਨੂੰ, ਤੇ ਜਾ ਕੇ ਦੱਸਿਆ ਵੀ ਅਸੀਂ ਭਾਈ ਤੇਰੀ ਲੜਕੀ ਦਾ ਰਿਸ਼ਤਾ ਕਰਿਆ ਏ। ਤਾਂ ਉਹ ਉਹਨੇ ਕਿਹਾ ਚੁਬਾਰੇ ਦੀ ਇੱਟ ਮੋਰੀ ਨੂੰ ਲਾਤੀ, ਕਿੱਥੇ ਮੈਂ ਐਡਾ ਸ਼ਹਿਨਸ਼ਾਹ ਇੰਨਾ ਅਮੀਰ, ਤੁਸੀਂ ਇੱਕ ਸਾਧ ਦੇ ਮੁੰਡੇ ਨੂੰ ਰਿਸ਼ਤਾ ਕਰਿਆ। ਉਹ ਗੱਲ ਦਾ ਸੰਗਤਾਂ ਨੂੰ ਪਤਾ ਲੱਗ ਗਿਆ ਤੇ ਸੰਗਤਾਂ ਨੇ ਗੁਰੂ ਸਾਹਿਬ ਨੂੰ ਦੱਸਿਆ ਵੀ ਆਪਾਂ ਇਹਦਾ ਰਿਸ਼ਤਾ ਨਹੀਂ ਲੈਣਾ। ਰਿਸ਼ਤੇ ਨੂੰ ਜਵਾਬ ਦੇਣ ਤੇ ਉਹ ਦੁਖੀ ਹੋ ਗਿਆ ਵੀ ਮੇਰੇ ਰਿਸ਼ਤੇ ਨੂੰ ਜਵਾਬ ਦਿੱਤਾ, ਹਦਕ ਮੰਨ ਗਿਆ। ਫਿਰ ਉਹਨੇ ਬਾਦਸ਼ਾਹ ਦੇ ਕੰਨ ਭਰਨੇ ਸ਼ੁਰੂ ਕਰਤੇ। ਜਿਹੜਾ ਜਹਾਂਗੀਰ ਸੀ, ਹਾਲਾਂਕਿ ਗੁਰੂ ਦੀ ਅਕਬਰ ਨੇ ਮਿੰਨਤਾਂ ਕਰਕੇ ਗੁਰੂ ਅਮਰਦਾਸ ਜੀ ਤੋਂ ਬੇਟੇ ਦੀ ਦਾਤ ਲਈ ਸੀ, ਜਿਹੜੇ ਘਰ ਤੋਂ ਦਾਤ ਲਈ ਉਸੇ ਘਰ ਨਾਲ ਪੰਗਾ ਲੈ ਲਿਆ। ਕੁਛ ਦੀ ਚੱਕ ਥੱਲ, ਕੁਛ ਉਹ ਖੁਦ ਜਿਹੜਾ ਜਹਾਂਗੀਰ ਸੀ ਉਹ ਖੁਦ ਵੀ ਆਪਦੀ ਕਿਤਾਬ 'ਚ ਲਿਖਦਾ, ਜਿਹੜੀ ਉਹਨੇ ਆਟੋਬਾਇਓਗ੍ਰਾਫੀ ਆਤਮ ਕਥਾ ਲਿਖੀ ਹੈ ਤੁਜ ਕੇ ਜਹਾਂਗੀਰੀ, ਉਹਦੇ ਵਿੱਚ ਲਿਖਦਾ ਵੀ ਕਿ ਹਿੰਦੂਆਂ ਦਾ ਪੀਰ ਇੱਕ ਦੁਕਾਨ ਚਲਾਉਂਦਾ ਸੀ, ਜਿਹੜੀ ਕਿ ਮੈਨੂੰ ਬਹੁਤ ਚੁੱਭਦੀ ਸੀ। ਕਈ ਭੋਲੇ ਭਾਲੇ ਮੁਸਲਮਾਨ ਵੀ ਉਹਦੇ ਚੇਲੇ ਬਣ ਗਏ ਸੀ। ਮੈਂ ਉਹਦੀ ਕੁਫਰ ਦੀ ਦੁਕਾਨ ਬੰਦ ਕਰਾਉਣੀ ਚਾਹੁੰਦਾ ਸੀ ਅਤੇ ਫਿਰ ਉਹਨੂੰ ਮੌਕਾ ਮਿਲ ਗਿਆ, ਕਿਸੇ ਨੇ ਚ ਚੱਕਤੀ, ਚੰਦੂ ਨੇ ਚੱਕਤਾ ਵੀ ਜੇ ਇਹ ਇਸ ਤਰ੍ਹਾਂ ਕਰਦਾ, ਅਤੇ ਉਹ ਉਹ ਫਿਰ ਉਹਨਾਂ ਨੂੰ ਉਹ ਸਮਾਂ ਆ ਗਿਆ ਤੱਤੀ ਤਵੀ 'ਤੇ ਬਿਠਾਉਣ ਦਾ। ਤਸੀਹੇ 'ਤੇ ਲਾਹੌਰ ਦੇ ਕਿਲ੍ਹੇ ਵਿੱਚ, ਉੱਥੇ ਕਿਸੇ ਨੂੰ ਜਾਣ ਦੀ ਆਗਿਆ ਨਹੀਂ ਸੀ। ਜਿਹੜਾ ਮੀਆਂ ਮੀਰ ਸੀ, ਇਹਦੀ ਸਰਕਾਰੇ ਦੁਆਰੇ ਪਹੁੰਚਤੀ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਹਾਲਾਂਕਿ ਨੀਂਹ ਪੱਥਰ ਆਪਣੇ ਦਰਬਾਰ ਸਾਹਿਬ ਦਾ ਇਹ ਤੋਂ ਰਖਾਇਆ ਸੀ, ਸਾਈਂ ਮੀਆਂ ਮੀਰ ਤੋਂ, ਅਤੇ ਇਹਦੇ ਨਾਲ ਬਹੁਤ ਨਜ਼ਦੀਕੀ ਸੀਗੇ ਉਹ। ਕਿਉਂ ਮਹਾਂਪੁਰਖਾਂ ਨੂੰ ਧਰਮ ਨਾਲ ਕੋਈ ਸੰਬੰਧ ਨਹੀਂ ਹੁੰਦਾ ਵੀ ਇਹ ਮੁਸਲਮਾਨ ਆ ਜਾਂ ਹਿੰਦੂ ਆ। ਉਹਨਾਂ ਨੇ ਤਾਂ ਉਹਦੀ ਆਤਮਿਕ ਉਹਦੀ ਅਵਸਥਾ ਦੇਖ ਕੇ ਉਹਨੂੰ ਪੀਰ ਸਮਝ ਕੇ ਉਹ ਤੋਂ ਨੀਂਹ ਪੱਥਰ ਰਖਾਇਆ, ਅਤੇ ਇਹਦੀ ਪਹੁੰਚ ਹੋਣ ਕਰਕੇ ਇਹ ਉਹ ਦਰਸ਼ਨ ਕਰਨ ਚਲਿਆ ਗਿਆ ਆਪਦੀ ਘਰ ਵਾਲੀ ਨਾਲ ਉਹ ਕਿਲ੍ਹੇ ਦੇ ਵਿੱਚ, ਜਿੱਥੇ ਗੁਰੂ ਸਾਹਿਬ ਨੂੰ ਉਹ ਤਸੀਹੇ ਦੇ ਰਿਹਾ ਸੀ ਚੰਦੂ। ਆਪ ਤਾਂ ਚਲਿਆ ਗਿਆ ਜਹਾਂਗੀਰ, ਚੰਦੂ ਦੇ ਹਵਾਲੇ ਕਰ ਗਿਆ ਗੁਰੂ ਸਾਹਿਬ ਨੂੰ। ਉਹਨੇ ਫਿਰ ਦੇਖੋ, ਤੁਹਾਨੂੰ ਸਾਰਿਆਂ ਨੂੰ ਇਸ ਬਾਰੇ ਪਤਾ ਹੀ ਆ ਵੀ ਤੱਤੀ ਤਵੀ 'ਤੇ ਬਿਠਾਇਆ, ਤੱਤਾ ਰੇਤਾ ਉਹਨਾਂ ਦੇ ਸ਼ੀਸ਼ 'ਤੇ ਪਾਇਆ, ਪਰ ਨਿਮਰਤਾ ਦੇ ਪੁੰਜ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸੀ ਨਹੀਂ ਕੀਤੀ ਅਤੇ ਇਹ ਬਾਣੀ ਉਚਾਰੀ, ਤੇਰਾ ਕੀਆ ਮੀਠਾ ਲਾਗੇ ਨਾਨਕ ਨਾਮ ਪਦਾਰਥ ਮੰਗੇ। ਅਤੇ ਇਹਦੇ ਬਾਰੇ ਇੱਕ ਮੈਂ ਹੋਰ ਮੋਬਾਈਲ 'ਤੇ ਕਮੈਂਟ ਪੜ੍ਹਿਆ, ਕਹਿੰਦੇ ਕਿਸੇ ਪੁੱਛਿਆ ਤੱਤੀ ਤਵੀ ਕੋਲੋਂ, ਸਤਿਗੁਰੂ ਇੰਨਾ ਸੇਕ ਕਿੱਦਾਂ ਜਰ ਗਏ? ਅੱਗੋਂ ਤਵੀ ਨੇ ਜਵਾਬ ਦਿੱਤਾ, ਇਹ ਤਾਂ ਸਤਿਗੁਰੂ ਹੀ ਜਾਣਦੇ ਨੇ, ਉਹ ਤਾਂ ਮੈਨੂੰ ਵੀ ਠੰਡੀ ਕਰ ਗਏ। ਸੋ ਇਹ ਅਵਸਥਾ ਮਹਾਂਪੁਰਖਾਂ ਦੀ ਸੀ। ਉਹ ਉੱਥੇ ਵੀ ਸੱਚ ਆਨੰਦ ਆਪਦੇ ਸੀਗੇ। ਜਦੋਂ ਮੀਆਂ ਮੀਰ ਤੇ ਉਹਦੇ ਘਰ ਵਾਲੀ ਆਈ ਤਾਂ ਮੀਆਂ ਮੀਰ ਨੇ ਤਾਂ ਦੂਰੋਂ ਹੱਥ ਜੋੜ ਕੇ ਨਮਸਕਾਰ ਕਰੀ, ਪਰ ਉਹਦੇ ਘਰ ਵਾਲੀ ਨੇ ਤਵੀ ਨੂੰ ਹੱਥ ਲਾ ਕੇ ਮੱਥਾ ਟੇਕਿਆ। ਮੀਆਂ ਮੀਰ ਨੇ ਕਿਹਾ, ਸੱਚੇ ਪਾਤਸ਼ਾਹ, ਜੇ ਮੈਨੂੰ ਹੁਕਮ ਦਿਓ, ਇੱਕ ਹੱਥ 'ਤੇ ਮੈਂ ਲਾਹੌਰ ਚੱਕ ਲਾਂ, ਇੱਕ 'ਤੇ ਮੈਂ ਦਿੱਲੀ ਚੱਕ ਲਾਂ। ਐਂ ਤਾੜੀ ਮਾਰ ਕੇ ਕਹਿੰਦਾ, ਮੈਂ ਦੋਹਾਂ ਨੂੰ ਟਕਰਾ ਕੇ ਖਤਮ ਕਰ ਦਿਆਂ। ਗੁਰੂ ਸਾਹਿਬ ਕਹਿੰਦੇ, ਮੀਆਂ ਮੀਰ, ਇਹ ਤਾਕਤ ਕਿੱਥੋਂ ਲਈ ਆ?
ਮੀਆਂ ਮੀਰ ਕਹਿੰਦਾ, ਆਪ ਜੀ ਦੇ ਚਰਨਾਂ 'ਚ। ਕਹਿੰਦੇ ਜੇ ਤੂੰ ਦਿੱਲੀ ਦਾ ਲਾਹੌਰ ਟਕਰਾ ਸਕਦਾ, ਮੈਂ ਕੁਛ ਕੁਛ ਨਹੀਂ ਕਰ ਸਕਦਾ? ਤਾਂ ਫੇਰ ਕਿਹਾ, ਜੇ ਸੱਚ ਪੁੱਛਦਾ ਤੱਤੀ ਤਵੀ ਤੇ ਬਿਠਾਇਆ ਹੀ ਤੈਂ। ਉਹ ਕਹਿੰਦਾ, ਸੱਚੇ ਪਾਤਸ਼ਾਹ, ਮੈਂ ਕਿਵੇਂ ਬਿਠਾਇਆ? ਕਹਿ ਤੈਂ ਕਹਿੰਦੇ ਉਦੋਂ ਕਿਹਾ ਸੀ ਨਾ ਵੀ ਇਹੋ ਜਿਹੇ ਮਹਾਂਪੁਰਖ ਦੇ ਦਰਸ਼ਨ ਕਰਨੇ ਆ, ਜੈਸਾ ਮਾਨ ਤੈਸਾ ਅਪਮਾਨ, ਜੈਸਾ ਰੰਕ ਤੈਸਾ ਰਾਜਾਨ, ਜੈਸਾ ਅੰਮ੍ਰਿਤ ਤੈਸੀ ਉਸ ਬਿਖ ਖਾਟੀ। ਕਹਿੰਦੇ ਹੁਣ ਮੈਂ ਸਰੀਰ ਦਾ ਧਰਮ ਆ ਸੜਨਾ, ਮੈਂ ਸੱਚ ਆਨੰਦ ਆ, ਮੈਨੂੰ ਕੁਛ ਨਹੀਂ। ਮੈਂ ਜਿਹੋ ਜਿਹਾ ਮਖਮਲ ਦੇ ਗੱਦੇ ਤੇ ਸੀਗਾ, ਉਹੋ ਜਿਹਾ ਮੈਂ ਤਵੀ ਤੇ ਆ। ਕਹਿੰਦੇ ਹੁਣ ਤੂੰ ਦਰਸ਼ਨ ਕਰ ਲਾ। ਜਦੋਂ ਕਹਿੰਦੇ ਕਿਸੇ ਸਟੂਡੈਂਟ ਤੋਂ ਸਵਾਲ ਨਾ ਨਿਕਲੇ, ਔਖਾ ਸਵਾਲ ਹੋਵੇ, ਤੇ ਮਾਸਟਰ ਨੂੰ ਖੁਦ ਕੱਢਣਾ ਪੈਂਦਾ। ਸੋ ਤੇਰੇ ਸਵਾਲ ਦਾ ਜਵਾਬ ਆ, ਤੈਨੂੰ ਹੱਲ ਕਰਕੇ ਦਿਖਾਇਆ। ਸੋ ਇਹ ਸਾਖੀ ਮਹਾਂਪੁਰਖਾਂ ਤੋਂ ਸੁਣੀ ਆ, ਆਪ ਆਪ ਜੀ ਨੂੰ ਸਰਵਣ ਕਰਾਉਣ ਜਾ ਰਹੇ ਹਾਂ। ਸੋ ਭੁੱਲਾਂ ਚੁੱਕਾਂ ਦੀ ਖਿਮਾ। ਸਾਖੀ ਸਮਾਪਤ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।